ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਤਾਂ ਸਹਿਰ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੇਰੀ ਪੀਰੀ ਦੇ ਮਾਲਕ ਦਾ ਕਟਾਨ ਕੋਟ ਸ਼ੁਕਰ ਹੈ ਕਿ ਜਿਨ੍ਹਾਂ ਦੇ ਦਰ ਤੇ ਅਪਾ ਅਰਦਾਸ ਬੇਨਤੀ ਕਰਕੇ ਚੱਲੇ ਸਾਂ ਚੋਂ ਪ੍ਰਕਿਰਿਆ ਸ਼ੁਰੂ ਕੀਤੀ ਸੀ ਤੇ ਉਹ ਅੱਜ ਤਕਰੀਬਨ ਉਹਦਾ ਜਿਹੜਾ ਵੋਟਾਂ ਪਾਉਣ ਦਾ ਪ੍ਰਾਮ ਮੁਕੰਮਲ ਹੋ ਗਿਆ ਤੇ ਸੰਗਤਾਂ ਦਾ ਬੜਾ ਸੁਜੋਕ ਦੂਰ ਸਾਹਿਬ ਦੀਆਂ ਸੰਗਤਾਂ ਦਾ ਵੋਟਰਾਂ ਦਾ ਸਪੋਟਰਾਂ ਦਾ ਬਹੁਤ ਵੱਡਾ ਸੁਜੋਗ ਰਿਹਾ ਕਿ ਜਿਨ੍ਹਾਂ ਨੇ ਬੜੇ ਅਮਨ ਆਮਾਨ ਨਾਲ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਆਪਣੀ ਇਹ ਲੰਗੀਆਂ ਲੰਗੀਆਂ ਲੈਣਾ ਤੇ ਬਹੁਤ ਘੰਟਿਆਂ ਬਧੀ ਲੈਣਾ ਤੇ ਖੜਕੇ ਜਿਹੜਾ ਇਹ ਵੋਟਾਂ ਪਾਈਆਂ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧਰਵਾਦ ਕਰਦੇ ਹਾਂ ਤੇ ਬਾਕੀ ਜਿਹੜੀਆਂ ਸਮੂਹ ਸੰਗਤਾਂ ਪੰਜਾਬ ਦੀਆਂ ਜਾਂ ਪੰਜਾਬ ਤੋਂ ਬਾਹਰ ਦੀਆਂ ਸਿੱਖ ਸੰਗਤਾਂ ਨੇ ਜਿਹੜਾ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾਇਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਤੇ ਬਾਕੀ ਪ੍ਰਸ਼ਾਸਨ ਅਧਿਕਾਰੀਆਂ ਦਾ ਜਿਨ੍ਹਾਂ ਵਿੱਚ ਚੋਣਾਂ ਬਲਾ ਇੱਥੇ ਲੱਗਾ ਸੀ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਾਫੀ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਇਹ ਚੋਣ ਅਮਨ ਅਮਾਨ ਨਾਲ ਸਰੇ ਚੜੀ ਕਿਉਂਕਿ ਵਿਰੋਧੀ ਪਾਰਟੀਆਂ ਦਾ ਕਾਫੀ ਜੋਰ ਲੱਗਾ ਸੀ ਕਿ ਆਪਸੀ ਭਾਈਚਾਰੇ ਤੇ ਤਰੇੜਾਂ ਪੈਆਂ ਜਾਣ ਜਾਂਦੀ ਹੈ ਇਹੋ ਜਿਹੀ ਅੱਤ ਕੰਡੇ ਵਰਤੇ ਜਾਣ ਕੇ ਲੋਕਾਂ 'ਚ ਨਫਰਤ ਦਾ ਬਥੇਰੇ ਬੀਜ-ਬੀਜਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਦੇ ਸੂਝਵਾਨ ਵੋਟਰਾਂ ਨੇ ਇਹ ਸਾਰਿਆਂ ਜਾਣਿਆਂ ਮਿਲ ਕੇ ਸਭ ਜਾਤ-ਪਾਤ ਮਜਬ ਧਰਮ ਤੋਂ ਪਰੇਸ਼ ਕੇ ਸਾਡਾ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਤਹਿ ਦਿਲੋਂ ਦਰਵਾਜ਼ਾ ਕਰਦੇ ਹਾਂ ਕਿ ਜਿਹੜੇ ਸਾਰੇ ਫਿਰਕਿਆਂ ਨੇ ਇਹ ਚ ਪੰਜਾਬ ਪੰਜਾਬੀਅਤ ਵਾਸਤੇ